ਸੱਚਾ ਅਮਰ, ਸੱਚੀ ਪਾਤਸ਼ਾਹੀ, ਸੱਚੇ ਸੇਤੀ ਸੁਨ ਮੰਡਲ ਇੱਕ ਜੋਗੀ ਬੈਸੇ। ਨਾਰ ਨ ਪੁਰਖ ਕਹੋ ਕੋ ਕੈਸੇ। ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਰੱਬ ਸੀ, ਨਿਰੰਕਾਰ ਨੇ ਭੇਜੇ ਸੀ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਟੁੱਟਿਆਂ ਹੋਇਆਂ ਨੂੰ ਮਹਾਂਪੁਰਖਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੋੜਿਆ, ਜੀਵਾਂ ਦਾ ਆਧਾਰ ਕੀਤਾ। ਹਰ ਕਿਸੇ ਦੀ ਆਪੋ ਆਪਣੀ ਅੱਖ ਹੁੰਦੀ ਹੈ। ਕਈ ਕਿਤਾਬੀ ਗਿਆਨੀ ਹੁੰਦੇ ਨੇ, ਗੱਲਾਂ ਤਾਂ ਜ਼ਰੂਰ ਧਰਮ ਦੀਆਂ ਕਰਦੇ ਐ, ਲੌਜਿਕ ਦੀਆਂ ਗੱਲਾਂ ਕਰਦੇ ਐ, ਪਰ ਉਹਨਾਂ ਦੇ ਮੱਥੇ ਤੇ ਤਿਊੜੀ ਨਹੀਂ ਹਟਦੀ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਰਮੇਸ਼ਰ ਦੀ ਰਜ਼ਾ ਚ ਰਾਜੀ ਰਹਿਣ ਵਾਲੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਬੇਪਰਵਾਹੀ, ਆਨੰਦ ਵਿੱਚ ਰਹਿਣਾ। ਮਹਾਂਪੁਰਖਾਂ ਦਾ ਜੀਵਨ ਸਤਿਗੁਰ ਕੀ ਸੇਵਾ ਚਾਕਰੀ, ਪਾਣੀ ਪੱਖਾਂ ਪੀਸ ਦਾਸ ਕੈ। ਕੌਣ ਕਰ ਸਕਦਾ ਹੈ? ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਗੱਲੀਂ ਜੋਗ ਨਾ ਹੋਈ। ਪ੍ਰੀਤਮ ਕੈ ਦੇਸ ਕੈਸੇ ਬਾਤਨ ਕਹਿ ਜਾਈਐ। ਸੇਵਾ ਕੌਣ ਕਰ ਸਕਦਾ ਹੈ ਜੀ? ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਕਮਾਈ ਵਾਲਾ ਹੋਵੇ ਗੁਰਮੁਖੋ। ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਜਿੱਥੇ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੋੜਿਆ, ਜਿੱਥੇ ਟੁੱਟਿਆਂ ਹੋਇਆਂ ਦਾ ਆਧਾਰ ਕੀਤਾ ਮਹਾਂਪੁਰਖਾਂ ਨੇ। ਗੁਰਮੁਖੋ, ਆ ਤੁਹਾਡੀਆਂ ਅੱਖਾਂ ਦੇ ਸਾਹਮਣੇ ਪ੍ਰਤੱਖ ਨੂੰ ਪ੍ਰਮਾਣ ਦੇਣ ਦੀ ਜ਼ਰੂਰਤ ਨਹੀਂ ਹੈ। ਇਹ ਸਾਰੀ ਮਹਾਂਪੁਰਸ਼ਾਂ ਦੀ ਕਮਾਈ ਦੀ ਖੇਡ ਵਰਤ ਰਹੀ ਹੈ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ
ਗਹਿਣਾ।
ਉਹਨਾਂ ਮਹਾਂਪੁਰਖਾਂ ਦਾ ਜੀਵਨ ਸਾਡੇ ਲਈ ਚਾਨਣ ਮਨਾਰਾ ਹੈ। ਉਹਨਾਂ ਦੇ ਦਰਸਾਏ ਹੋਏ ਰਾਹ ਤੇ ਚੱਲਣਾ। ਆਪ ਤਰੈ ਸਗਲੇ ਕੁਲ ਤਾਰੈ।
ਦੁਨੀਆ ਤੇ 6 ਤਰ੍ਹਾਂ ਦੇ ਅਵਤਾਰ, ਨਿਤ ਨਿਮਿਤ ਅੰਸਾ ਅਵੇਸਾ ਪੂਰਨ ਪੂਰਨ ਤਮ। ਜਿੱਥੇ ਤੁਸੀਂ ਬੈਠੇ ਹੋ ਇਹ ਧਰਤੀ ਅੱਜ ਪੂਜਣ ਯੋਗ ਹੈ। ਅੱਜ ਪੂਰਾ ਵਰਲਡ ਨਮਸਕਾਰ ਕਰਦਾ ਹੈ। ਧੰਨ ਜਨਨੀ ਜਿਨ ਜਾਇਆ, ਮਾਤਾ ਜੀ ਧੰਨ ਹਨ। ਜਿੱਦਾਂ ਦੀ ਧਰਤੀ ਹੋਏਗੀ ਉਦਾਂ ਦੀ ਫਸਲ ਹੋਏਗੀ। ਗੁਰੂ ਗ੍ਰੰਥ ਸਾਹਿਬ ਹਵਾਲਾ ਦਿੰਦੇ ਹੈ। ਗੁਰਮੁਖੋ, ਜਿੱਦਾਂ ਦੀ ਮਾਂ ਹੋਏਗੀ ਜਿੱਦਾਂ ਦਾ ਪਿਤਾ ਹੋਏਗਾ, ਮਾਂ ਪਰ ਧੀ ਬਾਪ ਪਰ ਘੋੜਾ, ਬਹੁਤਾ ਨਹੀਂ ਤਾਂ
ਥੋੜਾ ਥੋੜਾ।
ਮਾਤਾ ਜੀ ਦੇ ਚਰਨਾਂ ਤੇ ਨਮਸਕਾਰ ਹੈ। ਧੰਨ ਜਨਨੀ ਜਿਨ ਜਾਇਆ। ਮਹਾਪੁਰਖਾਂ ਦੇ ਪਿਤਾ ਜੀ ਉਹਨਾਂ ਦੇ ਚਰਨਾਂ ਤੇ ਨਮਸਕਾਰ ਹੈ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ
ਨਮਸਕਾਰ।
ਜੰਮਿਆ ਪੂਤ ਭਗਤ ਗੋਬਿੰਦ ਕਾ, ਦੀਪਕ ਧਰਮ ਤਰਲੋਕ ਕਾ। ਮਹਾਪੁਰਖਾਂ ਦੇ ਧਰਮ ਦੇ ਦੀਵੇ ਨੂੰ ਪ੍ਰਫੁੱਲਤ ਕਿਵੇਂ ਕੀਤਾ ਹੈ? ਕੱਲੀਆਂ ਧਰਮ ਦੀਆਂ ਗੱਲਾਂ ਹੀ ਨਹੀਂ ਕੀਤੀਆਂ, ਉਸ ਰਾਹ ਤੇ ਆਪ ਚੱਲੇ ਤੇ ਚਲਾਇਆ ਗੁਰਮੁਖੋ। ਐਸੇ ਮਹਾਪੁਰਖਾਂ ਦਾ ਜੀਵਨ ਨਿਰਾਲਾ ਹੈ ਗੁਰਮੁਖੋ। ਕਬੀਰ ਸੰਤ ਨਾ ਛਾਡੈ ਸੰਤਈ, ਜੋ ਕੋਟਕ ਮਿਲੈ ਸੰਤ। ਮਿਲੇ ਆਗਰ ਭਿੰਗਮ ਬੇਢਿਓ, ਤਾਂ ਸੀਤਲਤਾ
ਨਾਤ ਜੰਤ।
ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ,
ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ।
ਹਰ ਮਿਲਿਆ ਕੇਲ ਕੇ ਲਾਲੀ, ਹਰ ਮਿਲਿਆ ਕੇਲ ਕੇ ਲਾਲੀ, ਜਿਨ ਹਰ ਜਪਿਆ, ਜਿਨ ਹਰ ਜਪਿਆ ਸੇ ਹਰ ਹੋਏ।
ਹਰ ਮਿਲਿਆ ਕੇਲ ਕੇ ਲਾਲੀ, ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ। ਹਰ ਮਿਲਿਆ ਕੇਲ ਕੇ ਲਾਲੀ, ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ।
ਹਰ ਮਿਲਿਆ ਕੇਲ ਕੇ ਲਾਲੀ, ਮਿਲਿਆ ਕੇਲ ਕੇ ਲਾਲੀ, ਜਿਨ ਹਰ ਜਪਿਆ, ਜਿਨ ਹਰ ਜਪਿਆ ਸੇ ਹਰ ਹੋਏ।
ਹਰ ਮਿਲਿਆ ਕੇਲ ਕੇ ਲਾਲੀ, ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ। ਮਿਲਿਆ ਕੇਲ ਕੇ ਲਾਲੀ, ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ।
ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ। ਕਿਵੇਂ ਦੇ ਹੋਣਗੇ? ਭੇਦ ਨਾ ਜਾਣੋ ਮੂਲ। ਉਹਨਾਂ ਵਿੱਚ ਤੇ ਨਿਰੰਕਾਰ ਵਿੱਚ ਕੋਈ ਭੇਦ ਨਹੀਂ ਹੈ। ਮੂੰਹ ਲਾਲਨ ਸਿਉ ਪ੍ਰੀਤ ਬਣੀ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ
ਖਿੰਚ ਤਣੀ।
ਜਿਨ੍ਹਾਂ ਦਾ ਮਨ ਤਨ ਚਲੰਬ ਹੋ ਗਿਆ, ਜਿਨ੍ਹਾਂ ਨੂੰ ਰੰਗ ਲੱਗ ਗਿਆ, ਮਾਨਸ ਜਨਮ ਦੁਲੰਭ ਗੁਰਮੁਖ ਪਾਇਆ, ਮਨ ਤਨ ਹੋਏ ਚਲੰਬ ਜੇ ਸਤਿਗੁਰ ਪਾਇਆ। ਉਹਨਾਂ ਦੀ ਬਿਰਤੀ ਐਸੀ ਹੁੰਦੀ ਹੈ, ਬਿਰਹੋਂ ਭਿਅੰਗਮ ਮਨ ਬਸੈ, ਮੰਤ ਨਾ ਮਾਨੈ ਕੋਏ, ਰਾਮ ਬਜੋਗੀ ਨਾ ਜੀਐ, ਜੀਏ ਤਾਂ ਬੌਰਾ
ਹੋਏ।
ਜਿਉ ਮਛਲੀ ਬਿਨ ਪਾਣੀ ਐ, ਕਿਉ ਜੀਵਨ ਪਾਵੈ। ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਦੇ ਮਾਤਾ ਜੀ, ਉਹਨਾਂ ਦੇ ਪਿਤਾ ਜੀ ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਵੈਰਾਗੀ ਮਹਾਪੁਰਖ। ਕਦੇ ਹਰਿਦੁਆਰ ਸਾਹਿਬ ਦੀ ਧਰਤੀ ਤੇ ਜਾਣਾ, ਨੰਦੇੜ ਸਾਹਿਬ ਦੀ ਧਰਤੀ ਤੇ ਜਾਣਾ, ਪ੍ਰਤੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੀਦਾਰ ਕਰਨੇ। ਫਿਰ ਮਹਾਪੁਰਖਾਂ ਨੇ ਪ੍ਰਚਾਰ ਦਾ ਬੀੜਾ ਚੁੱਕਣਾ। ਗੁਰ ਸਰਵਰ ਮਾਨ ਸਰੋਵਰ ਹੈ, ਵਡਭਾਗੀ ਪੁਰਖ ਲਹਨ ਸਰਵਰ ਹੰਸ ਧੁਰੇ ਹੀ ਮੇਲਾ, ਖਸਮੈ ਏਵੈ ਭਾਣਾ, ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾਂ ਦਾ
ਖਾਣਾ।
ਐਸੀ ਕਿਰਪਾ ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖ, ਬੇਪਰਵਾਹ ਸਾਧੂ ਮਹਾਂਪੁਰਖ, ਜਿਨ੍ਹਾਂ ਨੇ ਨਿਰੰਕਾਰ ਦੇ ਵਿਰਾਗ ਵਿੱਚ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਵਿਰਾਗ 'ਚ, ਕੋਈ ਕਿਸੇ ਦੇ ਵਿਰਾਗ 'ਚ ਬੈਠਦਾ ਹੈ। ਸਾਡੀ ਬਿਰਤੀ ਤਾਂ ਸਾਰੀ ਉਮਰੇ ਲੰਘ ਜਾਂਦੀ ਹੈ। ਨਾਨਕ ਕੂੜੈ ਕਤੀਐ, ਕੂੜਾ ਤਣੀਐ ਤਾਣ, ਕੂੜਾ ਕੱਪੜ ਕਛੀਐ, ਕੂੜਾ ਪਹਿਨਣ ਮਾਨ। ਪਰ ਮਹਾਂਪੁਰਖਾਂ ਦਾ ਨਿਰਾਲਾ ਜੀਵਨ, ਮਾਣ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ। ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਮਹਾਂਪੁਰਖ ਸਹਿਜ, ਜਿਨ੍ਹਾਂ ਦੀ ਜ਼ਿੰਦਗੀ ਰੱਖ ਰੱਖ ਚਰਨ ਧਰੇ ਵਿਚਾਰੀ ਦੁਬਦਾ ਛੋੜ
ਭਏ ਨਿਰੰਕਾਰੀ।
ਉਹਨਾਂ ਦੀ ਜ਼ਿੰਦਗੀ ਵਿੱਚ ਸਹਿਜ ਆਉਂਦਾ ਹੈ, ਸਮਾਧੀ ਵੀ ਉਹਨਾਂ ਦੀ ਲੱਗਦੀ ਹੈ, ਆਨੰਦ ਵੀ ਉਹਨਾਂ ਦੇ ਜੀਵਨ ਵਿੱਚ ਆਉਂਦਾ ਹੈ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਨੂੰ ਚਖਿਆ ਹੈ, ਨਾਮ ਨੂੰ ਚਖਿਆ ਹੈ। ਬਿਨ ਹਰ ਕਾਮ ਨਾ ਆਵਤ ਹੈ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ
ਸੰਤ।
ਸਾਰੇ ਪੜਿਓ, ਕੋਈ ਰਸਨਾ ਵਾਂਝੀ ਨਾ ਰਵੇ। ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਐਸੇ ਸਨ, ਸਭ ਦੀ ਆਵਾਜ਼ ਆਵੇ ਜੀ, ਕੋਈ ਰਸਨਾ ਵਾਂਝੀ ਨਾ ਰਵੇ। ਨਿਰੰਕਾਰ ਦੀ ਯਾਦ ਵਿੱਚ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ।
ਫਰੀਦਾ ਜਿਤ
ਤਨ ਬਿਰਹੋ ਨਾ ਉਪਜੈ, ਜਿਤ ਤਨ ਬਿਰਹੋ ਨਾ ਉਪਜੈ, ਸੋ ਤਨ ਜਾਣ ਮਸਾਣ, ਸੋ ਤਨ ਜਾਣ ਮਸਾਣ। ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ। ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ।
ਬਿਰਹੁ
ਪਿਆ ਗਮ ਮਨ ਵਸੈ, ਮਨ।